ਹੁਣ ਨਹੀਂ, ਮੂਡ ਨਹੀਂ ਹੈਗਾ ਯਾਰ ਹੁਣ।
ਮੂਡ ਤਾਂ ਬਣਾ ਲਾ।
ਨਹੀਂ, ਬਣਦੇ ਹੀ ਨਹੀਂ ਹੁਣ।
ਚਾਹ ਪੀਣੀ ਪਊ।
ਹੁਣ ਹਜੇ ਤੈਨੂੰ ਦੱਸੂ ਤਾਂ ਬਣਿਆ ਵੀ।
ਨਹੀਂ, ਕਿਹੜੇ ਦੀ ਕਲੀ ਆ, ਕਿਵੇਂ ਗਾਉਣੇ ਹੁੰਦੇ ਹੋ?
ਕਲੀਆਂ ਤਾਂ ਯਾਰ ਊਂ ਸਾਰਿਆਂ ਦੀਆਂ ਆਉਂਦੀਆਂ।
ਹਾਂ।
ਇੱਕ ਉਹਦੀ ਹੈ ਕਣਕ ਵਾਲੀ ਇਹਦੀ।
ਅੱਛਾ, ਜਿਹੜੀ ਮਾਣਕ ਗਾਉਂਦਾ ਹੁੰਦਾ?
ਮਾਣਕ ਨਹੀਂ, ਉਹ ਤਾਂ ਪਿੱਛੇ ਕਿਤਾਬਾਂ ਦੇ ਹੁੰਦੇ ਨੇ ਗਾਣੇ ਦੇ ਅੱਡ।
ਅੱਛਾ।
ਉਹ ਨੇ ਗੇ, ਉਹ ਤਾਂ ਰੀਤ ਹੁੰਦੇ ਨਹੀਂ ਉਹ।
ਥੋੜ੍ਹੀ ਮੋਟੀ ਕਿਵੇਂ, ਮਤਲਬ ਪਤਾ ਲੱਗੇ, ਝਲਕ ਜੀ।
ਹੈਂ?
ਝਲਕ ਜੀ ਸੁਣਾਓ ਥੋੜ੍ਹੀ ਮੋਟੀ।
ਭੁੱਲ ਗਿਆ ਯਾਰ ਹੁਣ।
ਮਾੜਾ ਜਿਹਾ ਬਾਈ ਹੁਣ ਕਿਆ ਨਾ ਹੁਣ।
ਉਹ ਦਿਮਾਗ 'ਚ ਨਹੀਂ ਆਉਂਦੀ ਗੱਲ ਯਾਰ, ਤੂੰ ਤਾਂ ਉਹੀ ਕਰ ਜਵਾਕਾਂ ਨੇ ਹੁਣ ਯਾਦ ਮੈਂ ਸੁਣਾ ਦਿੰਦਾ ਮੈਂ ਕੀ ਉਹਦੀ।
ਹੋਰ ਸੁਣਾ ਦੂ ਕੋਈ, ਹੋਰ ਸੁਣਾ ਦੇ।
ਕੋਈ ਵੀ ਨਹੀਂ ਆਉਂਦੀ ਹਜੇ ਤਾਂ।
ਨਾ ਫਿਰ ਇਹ ਯਾਦ ਕਿਹੜੇ ਟਾਈਮ ਆਉਂਦੀ ਹੁੰਦੀ ਨੇ, ਦੱਸ ਦਿਓ ਮੈਨੂੰ।
ਤਾਂ ਬਾ ਜਦੋਂ ਤਰਾਰਾ ਜਿਹਾ ਵੱਜ ਗਿਆ, ਧੁੱਪ ਧੱਪ ਜਿਹੀ ਨਿਕਲੀ।
ਉਦੋਂ ਕਲੀਆਂ ਜ਼ਿਆਦਾ ਆ ਜਾਣਗੀਆਂ।
ਹਾਂ।
ਸਵੇਰੇ ਸ਼ਾਮ ਨਹੀਂ ਕਲੀਆਂ ਜ਼ਿਆਦਾ ਆਉਂਦੀਆਂ।
ਹਜੇ ਕੁਛ ਨਹੀਂ ਆਉਂਦਾ, ਠੰਡ ਦੇ ਕੁੱਟੇ ਪਏ ਨੇ। ਜਾਂ ਸ਼ਾਮ ਨੂੰ ਆ ਜਾਂਦੀਆਂ।
ਅੱਛਾ।
ਬਾਲੀ ਕਹਿੰਦਾ
ਨਹੀਂ, ਸ਼ਾਮ ਨੂੰ ਮਤਲਬ ਪੈਗ ਪੁੱਗ ਲਾ ਕੇ ਕਲੀਆਂ ਜ਼ਿਆਦਾ ਆ ਜਾਂਦੀਆਂ ਨੇ?
ਹਾਂ, ਹਾਂ।
ਉਦੋਂ ਪੂਰੀਆਂ। ਫਿਰ ਇਹ ਦੱਸ ਕਿਹੜੇ ਟਾਈਮ ਮਤਲਬ ਅੱਜ?
ਉਹੀ ਟਾਈਮ ਆਊਗਾ।
ਨਾ, ਤੈਨੂੰ ਟਾਈਮ ਉਹੀ ਕਰ ਲਾਂਗੇ ਆਪਾਂ, ਸੈੱਟ ਕਰ ਲਾਂਗੇ।
ਇਹ ਆਊਗਾ ਅੱਜ ਫਿਰ, ਲੈ ਲੈ ਤੂੰ ਐਂ ਦੇਖ।
ਸੱਦ ਲਾਂਗੇ।
ਹੈਂ?
ਅੱਜ ਆਊ ਫਿਰ ਇਹ।
ਠੀਕ ਆ।